ਬੇਸਹਾਰਾ ਪਸ਼ੂਆਂ ਦੀ ਸੰਭਾਲ ਦੇ ਲਈ ਗੁਰੂ ਜੀਵ ਜਨਕ ਆਸਰਾ ਸੰਸਥਾ ਦੇ ਵੱਲੋਂ ਇੱਕ ਨਵੇਕਲੀ ਪਹਿਲ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਲੁਧਿਆਣਾ ਦੇ ਹੰਬਰਾ ਰੋਡ ਦੇ ਉੱਤੇ ਇੱਕ ਗਊਸ਼ਾਲਾ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਬੇਸਹਾਰਾ ਅਤੇ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਕੀਤੀ ਜਾਵੇਗੀ। ਦੱਸ ਦਈਏ ਕਿ ਇਸ ਦੌਰਾਨ ਸ਼ਹਿਰ ਦੀਆਂ ਨਾਮਵਰ ਹਸਤੀਆਂ ਨੇ ਵੀ ਇੱਥੇ ਪਹੁੰਚ ਕੇ ਇਸ ਕਦਮ ਦੀ ਸ਼ਲਾਘਾ ਕੀਤੀ ਹੈ ਤੇ ਗੱਲਬਾਤ ਕਰਦਿਆਂ ਗਊਸ਼ਾਲਾ ਦੇ ਪ੍ਰਬੰਧਕ ਸੀਮਾ ਜੈਨ ਨੇ ਦੱਸਿਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਲੰਪੀ ਸਕਿਨ ਡਿਜ਼ੀਜ਼ ਦੇ ਚੱਲਦਿਆਂ ਪਸ਼ੂਆਂ ਦੇ ਵਿੱਚ ਕਾਫੀ ਇਹ ਬਿਮਾਰੀ ਫੈਲਣ ਦੇ ਕਾਰਨ ਉਹਨਾਂ ਦੀ ਜਾਨ ਵੀ ਚਲੀ ਗਈ ਸੀ ਤੇ ਉਸ ਵਕਤ ਵੀ ਉਹਨਾਂ ਨੇ ਪਸ਼ੂਆਂ ਦਾ ਇਲਾਜ ਕਰਵਾਇਆ ਸੀ ਤੇ ਇਹ ਪ੍ਰਣ ਕੀਤਾ ਸੀ ਕਿ ਇਹਨਾਂ ਦਾ ਇਲਾਜ ਉਹ ਕਰਵਾਉਂਦੇ ਰਹਿਣਗੇ ਅਤੇ ਬੇਸਹਾਰਾ ਅਤੇ ਅਵਾਰਾ ਪਸ਼ੂਆਂ ਦੇ ਲਈ ਇੱਕ ਗਊਸ਼ਾਲਾ ਵੀ ਬਣਾਉਣਗੇ ਤੇ ਉਹਨਾਂ ਦਾ ਇਹ ਸੁਪਨਾ ਹੁਣ ਪੂਰਾ ਹੋ ਚੁੱਕਿਆ ਹੈ, ਜਿਸ ਦੇ ਚੱਲਦਿਆਂ ਅੱਜ ਸ਼ਹਿਰ ਦੇ ਵਿੱਚ ਇੱਕ ਨਵੀਂ ਗਊਸ਼ਾਲਾ ਦਾ ਉਦਘਾਟਨ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਅਵਾਰਾ ਪਸ਼ੂਆਂ ਦੇ ਲਈ ਪਾਣੀ ਅਤੇ ਚਾਰੇ ਦੀ ਵੀ ਸੁਵਿਧਾ ਦਿੱਤੀ ਗਈ ਹੈ। ਜਿੱਥੇ ਤੇ ਇਹ ਗਊਸ਼ਾਲਾ ਬੇਸਹਾਰਾ ਪਸ਼ੂਆਂ ਨੂੰ ਆਸਰਾ ਦੇਵੇਗੀ, ਉੱਥੇ ਹੀ ਉਹਨਾਂ ਦਾ ਸਹੀ ਇਲਾਜ ਵੀ ਕਰੇਗੀ। ਉਧਰ ਹੀ ਜੈਨ ਸਮਾਜ ਦੇ ਉੱਘੇ ਗੁਰੂ ਜੀ ਨੇ ਵੀ ਇਸ ਕਦਮ ਦੀ ਸ਼ਲਾਘਾ ਕੀਤੀ ਹੈ ਤੇ ਕਿਹਾ ਹੈ ਕਿ ਬੇਸਹਾਰਾ ਤੇ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਸਭ ਤੋਂ ਵੱਡਾ ਦਾਨ ਹੈ। ਇਸ ਮੌਕੇ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕਰਦੇ ਹੋਰ ਕੀ ਕਿਹਾ, ਆਓ ਤੁਹਾਨੂੰ ਦੱਸਦੇ ਹਾਂ।
इधर आ जाओ आप, यहाँ तो टेबल टेबल को टच ना।
हाँ, टच।
कहो, शुरू करते हैं। बोले श्री भगवान महावीर स्वामी की जय। बोले श्री पंजाब के श्री विजय वल्लभ सूरीश्वर जी महाराज साहब की जय। बोले आचार्य भगवान श्रीमद विजय जनक चंद्र सूरीश्वर जी महाराज साहब की जय। बोले आचार्य भगवान श्रीमद विजय नित्यानंद सूरीश्वर जी महाराज साहब की जय। हमारा यह गुरु जनक जीवाश्रय, जो कि आज के दिन यहाँ पर जो कि लंपी रोग से गायें पीड़ित थी, उन सभी गायों को स्वस्थता प्रदान करने के पश्चात आज ये जनक जीवाश्रय का स्थान बन गया है और सारी गौ माताओं को यहाँ पर स्थानांतरित किया गया है, यहाँ पर शिफ्ट किया गया है और अब ये गायें यहीं पर रहेगी और इनकी सेवा शुश्रूषा हमारे सीमा जी की जो टीम है वह करती रहेगी। और हम तो इनको यही आशीर्वाद देते हैं कि ज़्यादा से ज़्यादा गौ माता की सेवा करके अपने जीवन में पुण्य का कार्य करें। सेवा और सद्भावना से ही व्यक्ति अपने जीवन में अपने जीवन में कुछ पुण्य कमा करके अपने जीवन के, अपनी आत्मा का कल्याण कर सकते हैं। ऐसे गुरु जनक चंद्र सूरी जी महाराज साहब जी का आशीर्वाद इन सब के ऊपर बना रहे और उत्तरोत्तर यह जनक जीवाश्रय विकास करता हुआ इस पूरे लुधियाना में नंबर वन आए। और जिस तरह से श्री कृष्ण जी ने गौ माता की सेवा की और उनका आशीर्वाद भी यहाँ बना रहे और इस तरह से यह जनक जीवाश्रय खूब खूब उत्तरोत्तर विकास करे, यही मेरा हमारा आशीर्वाद। हमारे गुरुनी जी जो साध्वी चंद्र जी महाराज साहब है, उनका भी यही यही आशीर्वाद है। बहुत बहुत धन्यवाद। धर्म।
ਸਕਿਨ ਡਿਜ਼ੀਜ਼ ਤੋਂ ਜੋ ਇੱਕ ਡ੍ਰੀਮ ਚੱਲ ਰਿਹਾ ਸੀਗਾ ਕਿ ਗਊ ਮਾਤਾ ਦੇ ਲਈ ਇੱਕ ਇਸ ਤਰ੍ਹਾਂ ਦਾ ਆਸ਼ਰਾ ਸਥਲ ਬਣੇ, ਕਿ ਜਿੱਥੇ ਜਿੰਨੀ ਮਰਜ਼ੀ ਬਿਮਾਰੀ ਦੇ ਵਿੱਚ, ਚਾਹੇ ਕੋਈ ਕੰਟੇਜੀਅਸ ਡਿਜ਼ੀਜ਼ ਹੋਵੇ, ਜਿਸ ਤਰ੍ਹਾਂ ਦੀ ਵੀ ਬਿਮਾਰੀ ਮਾਤਾ ਨੂੰ ਹੋਏ, ਤਾਂ ਉਹਨਾਂ ਦਾ ਗੁਰੂ ਜਨਕ ਦੇ ਨਾਮ ਤੇ ਇੱਕ ਜੀਵ ਆਸ਼ਰੇ ਬਣੇ। ਤਾਂ ਅੱਜ ਉਹ ਕਾਰਜ ਸਾਡਾ ਸਫਲ ਹੋ ਗਿਆ। ਸਾਡੇ ਗੁਰੂਦੇਵ ਆਚਾਰਿਆ ਨਿਤਿਆਨੰਦ ਸੁਰੀ ਮਹਾਰਾਜ ਜੀ ਦੇ ਆਗਿਆਵਰਤੀ ਜਿਹੜੇ ਸਾਧੂ ਸਾਧਵੀ ਹੈ, ਉਹਨਾਂ ਦਾ ਬਹੁਤ ਯੋਗਦਾਨ ਰਿਹਾ ਹੈ ਇਸ ਸਾਰੇ ਕਰ ਕਾਰਜ ਨੂੰ ਸਫਲ ਕਰਨ ਲਈ। ਤਾਂ ਉਹਨਾਂ ਦਾ ਅਸੀਂ ਬਹੁਤ ਬਹੁਤ ਆਭਾਰ ਵੀ ਕਰਦੇ ਹਾਂ ਔਰ ਸਭ ਨੂੰ ਮੈਂ ਅਨੁਰੋਧ ਵੀ ਕਰਦੀ ਹਾਂ, ਬੇਨਤੀ ਵੀ ਕਰਦੀ ਹਾਂ ਕਿ ਜਿਸ ਦਾ ਵੀ ਭਾਵ ਹੋਏ ਗੋ ਸੇਵਾ ਲਈ, ਉਹ ਗੁਰੂ ਜਨਕ ਜੀਵ ਆਸ਼ਰਮ ਆਸ਼ਰੇ ਗੋਸ਼ਾਲਾ ਜੋ ਇੱਥੇ ਆ ਕੇ ਅਸਹਾਇ ਜੀਵਾਂ ਦੀ ਜ਼ਰੂਰ ਰਕਸ਼ਾ ਕਰਨ ਔਰ ਇਹਨਾਂ ਦੀ ਸੇਵਾ ਕਰਨ।
ਮੈਮ, ਲਗਾਤਾਰ ਤੁਹਾਡੇ ਵੱਲੋਂ ਉਪਰਾਲੇ ਜ਼ਰੂਰ ਕੀਤੇ ਜਾ ਰਹੇ ਨੇ, ਇਸ ਦੇ ਨਾਲ ਨਾਲ ਸਹਿਯੋਗ ਕਾਫੀ ਮਿਲਿਆ ਹੈ, ਜਿਵੇਂ ਪਰਿਵਾਰਿਕ ਮੈਂਬਰ ਕਹਿ ਲਓ
ਹਾਂਜੀ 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 ਹਾਂਜੀ
ਅੱਜ ਵੀ ਇੱਕ ਸਹਿਯੋਗ ਮਿਲਿਆ, ਜਿਵੇਂ
ਜਾਂ ਕਹਿ ਲਓ ਸੰਸਥਾਵਾਂ ਦਾ।
ਹਾਂਜੀ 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 ਹਾਂ ਹਾਂਜੀ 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 ਬਹੁਤ ਜਿਹੜਾ ਗੁਰੂ ਜਨਕ ਜੀਵ ਆਸ਼ਰੇ ਸੁਸਾਇਟੀ ਵੱਲੋਂ ਕਾਰਜ ਆ ਨਾ, ਉਹ ਰੋਡ ਸਾਈਡ ਤੇ ਜਿਹੜੇ ਅਸਹਾਇ ਜੀਵ ਖੜੇ ਹੈ, ਉਹਨਾਂ ਦਾ ਹੀ ਸਹਾਇਤਾ ਕਰਨ ਦਾ।
ਸੜਕਾਂ ਦੇ ਉੱਤੇ ਗਾਵਾਂ ਨੇ, ਪਾਣੀ ਦੀ ਗੱਡੀ ਚੱਲੂਗੀ ਜੀ।
ਔਰ ਅੱਜ ਤੋਂ ਅਸੀਂ ਭੀਸ਼ਣ ਗਰਮੀ ਨੂੰ ਦੇਖਦੇ ਹੋਏ ਨਾ ਕਿ ਬਾਹਰ ਪਿਆਸ ਦੇ ਨਾਲ ਸਾਡਾ ਜਿਹੜਾ ਗੋਵੰਸ਼ ਮਰ ਰਿਹਾ, ਅੱਜ ਅਸੀਂ ਗੱਡੀ ਸਟਾਰਟ ਕਰ ਰਹੇ ਹਾਂ ਕਿ ਜਿਹਦੇ ਵਿੱਚ ਅਸੀਂ ਪਾਣੀ ਦੇ ਟੰਕੀਆਂ ਰੱਖ ਕੇ, ਟੈਪ ਲਗਾ ਕੇ ਨਾਲ ਟੱਬ ਭੇਜਾਂਗੇ। ਤਾਂ ਇੱਥੋਂ ਸਾਡੇ ਲੜਕੇ ਜਾਣਗੇ ਜਾਂ ਅਸੀਂ ਵੀ ਜਾਵਾਂਗੇ, ਤਾਂ ਜਿੰਨੇ ਵੀ ਯਥਾ ਸੰਭਵ ਅਸੀਂ ਗੋਵੰਸ਼ ਨੂੰ ਪਾਣੀ ਪਿਲਾ ਸਕਦੇ ਹਾਂ ਔਰ ਇੱਕ ਟਾਈਮ ਦਾ ਉਹਨਾਂ ਨੂੰ ਚਾਰਾ ਦੇ ਸਕਦੇ, ਉਹ ਅੱਜ ਤੋਂ ਅਸੀਂ ਕਾਰਜ ਸਟਾਰਟ ਕਰ ਰਹੇ ਹਾਂ।
City home news ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।